ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਤਕਰੀਬਨ ਆਪਣਾ ਦੋ ਦਿਨ ਦਾ ਕੰਮ ਹੈ ਜੀ ਇੱਥੇ ਹੋਰ, ਤੇ ਦੋ ਦਿਨ ਲਗਾ ਕੇ ਆਪਾਂ ਜਾ ਰਹੇ ਹਾਂ ਅੱਗੇ ਕੋਟੇ ਏਰੀਏ 'ਚ। ਤੇ ਟਾਈਮ ਹੋ ਗਿਆ ਤਕਰੀਬਨ ਸਾਢੇ ਕੁ ਅੱਠ ਦਾ ਹੋ ਗਿਆ ਹੋਊਗਾ, ਸਾਢੇ ਅੱਠ ਨੌ ਦਾ ਹੋ ਗਿਆ ਹੋਣਾ। ਤੇ ਆਪਾਂ ਉੱਠੇ ਹਾਂ ਜੀ, ਆਪਣੇ ਘੰਟਾ ਹੋ ਗਿਆ, ਡੇਢ ਕੁ ਉੱਠੇ ਹੋਏ। ਤੇ ਤੁਹਾਨੂੰ ਬੰਦੇ ਵਿਖਾਉਣੇ, ਇੱਕ ਤਾਂ ਆਹ ਉੱਠ ਪਿਆ, ਇਹ ਵੀ ਮਾੜਾ ਜਿਹਾ ਹੁਣ ਹੀ ਅਜੇ ਉੱਠਿਆ। ਤੇ ਬਾਕੀ ਆ, ਹਾਂ, ਆ ਯਾਰ ਕਾਕੇ ਤੇ ਆਵਾਜ਼ ਕੱਢੀ, ਸਤਿ ਸ੍ਰੀ ਅਕਾਲ। ਤੇ ਇਹ ਬੰਦਾ ਜੀ ਆਪਣਾ ਲਾਂਗਰੀ ਹੈ ਤੇ ਹੁਣ ਉੱਠਿਆ। ਬਾਕੀ ਹੁਣ ਆਪਾਂ ਤੀਹ ਤੀਹ ਵਾਲੀਆਂ ਮਹਾਨ ਹਸਤੀਆਂ ਦੇ ਦਰਸ਼ਨ ਕਰਾਣੇ ਆ, ਜਿਹੜੀਆਂ ਅਜੇ ਤੱਕ ਪਈਆਂ ਨੇ। ਜਿਹੜੇ ਤਾਂ ਹੈਲਪਰ ਉੱਪਰ ਨੇ ਤੇ ਲਾਂਗਰੀ ਲੂੰਗਰੀ ਨੇ, ਉਹ ਤਾਂ ਪਏ ਨੇ ਉੱਠ। ਜਿਹੜੇ ਮਹਾਨ ਹਸਤੀਆਂ ਨੇ ਜਿਹੜੀਆਂ, ਜਿਨ੍ਹਾਂ ਦੇ ਦਰਸ਼ਨ ਹੋਣੇ ਆ, ਉਹ ਤੁਹਾਨੂੰ ਹੁਣ ਦਿਖਾਉਂਦੇ ਆ ਵੀ ਕਿਹੜੇ ਲੇਟ ਉੱਠਣ ਵਾਲੀਆਂ। ਆਹ ਸੂਰਜ ਪਹਿਲਾਂ ਚੈੱਕ ਕਰੋ ਕਿੱਥੇ ਆ ਗਿਆ। ਇੱਕ ਤਾਂ ਮਹਾਨ ਹਸਤੀ ਆ ਜੀ, ਚੈੱਕ ਕਰੋ।
ਮੈਂ ਉੱਠ ਪਿਆ ਪਹਿਲਾਂ ਸਵੇਰੇ ਮੈਂ।
ਕਦੋਂ? ਸਵੇਰੇ ਦਾ ਨਹੀਂ, ਜਿਹੜਾ ਹੁਣ ਦਾ ਉੱਠਿਆ ਨਾ ਉਹ ਗਿਣਨਾ ਆਪਾਂ ਸਵੇਰੇ ਦਾ।
ਪਹਿਲਾਂ ਸਵੇਰੇ ਉੱਠ।
ਇੱਕ ਤਾਂ ਇਹ ਹੈ ਜੀ ਮਹਾਨ ਹਸਤੀ, ਤੇ ਇਹਨਾਂ ਦਾ ਉੱਠਣ ਦਾ ਬਹੁਤ ਤਰੀਕਾ ਬਹੁਤ ਵਧੀਆ, ਯਾਨੀ ਕਿ ਮੈਨੂੰ ਬਹੁਤ ਪਸੰਦ ਲੱਗਿਆ ਵੀ ਜਿਹਨਾਂ ਨੂੰ ਰੋਜ਼ ਦਾ ਇੱਕ ਦਿਨ ਨਹੀਂ ਹੋਇਆ ਕਿ ਇਹਨਾਂ ਨੇ ਆਪਾਂ ਨੂੰ ਆਪ ਖੁਦ ਉਠਾਇਆ ਹੋਵੇ ਕਿ ਉੱਠ। ਤੇ ਕਿਉਂਕਿ ਆਪਾਂ ਨੂੰ ਮਿਹਨਤ ਕਰਨੀ ਪੈਂਦੀ, ਹਿੰਮਤ ਕਰਕੇ ਉਠਾਉਣਾ ਪੈਂਦਾ ਇਹਨਾਂ ਨੂੰ, ਉਹ ਵੀ ਪੂਰੀ ਹਿੰਮਤ ਨਾਲ ਉੱਠਦੇ ਆ, ਮਾੜੀ ਮੋਟੀ ਨਾਲ ਨਹੀਂ ਇਹ ਉੱਠਦੇ। ਤੇ ਤੂੰ ਕਿਵੇਂ ਵਾਰ ਵੇਖੀ ਜਾਂਦਾ? ਤੇ ਚਾਹ ਬਣਾ। ਬਾਕੀ ਤੁਹਾਨੂੰ ਦੂਜੀ ਆਪਾਂ ਮਹਾਨ ਹਸਤੀ ਦਿਖਾਉਣੇ, ਉਹ ਥੋੜ੍ਹੀ ਖੇਚਲ ਕਰਨੀ ਪਊਗੀ, ਉੱਪਰ ਨੂੰ ਚੜ੍ਹਨਾ ਪੈਣਾ। ਉਹ ਆ ਜੀ ਆਹ ਵਾਲੀ ਮਹਾਨ ਹਸਤੀ। ਇਹਨਾਂ ਨੂੰ ਜਿੰਨਾ ਟਾਈਮ ਸੇਕਾ ਨਾ ਲੱਗੇ, ਸੂਰਜ ਦਾ ਪੂਰਾ ਸੇਕ ਨਾ ਪਵੇਗਾ, ਓਨਾ ਚਿਰ ਇਹਨਾਂ ਨੂੰ ਉੱਠਣ ਦੀ ਕਿਰਪਾਲਤਾ ਨਹੀਂ ਕਰਨੀ। ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰੋ, ਜੋ ਲਾਈ ਜਾਓ, ਜੋ ਮਰਜ਼ੀ ਕਰੀ ਜਾਓ, ਇਹ ਮਰਜ਼ੀ ਦੇ ਮਾਲਕ ਨੇ ਜੀ। ਤੇ ਹੁਣ ਇਹ ਉੱਠਣ ਦਾ ਹੁਣ ਤੁਹਾਡੇ ਸਾਹਮਣੇ ਹੁਣ ਮੈਨੂੰ ਉਠਾਉਣ ਆਇਆ, ਦੇਖੋ ਵੀ ਕਿੰਨੇ ਨਖਰੇ ਕਰਕੇ ਉੱਠਣ ਲੱਗਿਆ ਇਹ ਬੰਦਾ। ਬਹੁਤ ਟਾਈਮ ਲੱਗ ਗਿਆ, ਕਿਉਂਕਿ ਆਪਾਂ ਇਹਨਾਂ ਦਾ ਵਲੌਗ ਪਾਇਆ ਨਹੀਂ। ਇਹ ਅੱਜ ਤਾਂ ਨਹੀਂ ਇਹ ਕਰ ਰਿਹਾ ਵੀ ਅੱਜ ਹੀ ਲੇਟ ਉੱਠਿਆ। ਇਹਨਾਂ ਨੂੰ ਤਕਰੀਬਨ ਜਦੋਂ ਦਾ ਆਪਾਂ ਇੱਥੇ ਆਏ ਆ ਨਾ, ਉਦੋਂ ਦਾ ਇਹੀ ਕੰਮ ਹੀ ਹੈ। ਤੇ ਹੁਣ ਇਹਨੇ ਪੱਲੂ ਪੁੱਲੂ ਪੂਰਾ ਵਲੇਟ ਲਿਆ ਕਿ ਕਿਸੇ ਨੂੰ ਪਤਾ ਨਾ ਲੱਗੇਗਾ ਕਿ ਕੋਈ ਬੰਦਾ ਉਠਾਉਣ ਆਇਆ ਜਾਂ ਨਹੀਂ ਆਇਆ। ਬਾਕੀ ਤੁਸੀਂ ਸ਼ਕਲ ਵੇਖ ਹੀ ਲਈ ਹੋਣੀ ਹੈ ਕਿਹੜਾ ਬੰਦਾ ਹੈ, ਥੋੜ੍ਹਾ ਸ਼ਰਮਾਂਦਾ ਹੈ ਕੈਮਰੇ ਤੋਂ। ਇੱਧਰ ਮੂੰਹ ਕਰੀਂ ਮਾੜਾ ਜਿਹਾ, ਉਹ ਮੂੰਹ ਤਾਂ ਕਰ ਲੈ, ਵਿਖਾ ਵੀ ਦੇ, ਸ਼ਕਲ ਵੀ ਵਿਖਾ ਦੇ। ਉਹ ਇੱਧਰ ਮੂੰਹ ਤਾਂ ਕਰ, ਸਤਿ ਸ੍ਰੀ ਅਕਾਲ ਤਾਂ ਬੁਲਾ ਲੈ।
ਗੋਲੀ, ਉਹ ਗੋਲੀ ਨਾਲ ਤੇਰੇ ਐਡਾ ਉਹਦੇ ਰੱਖੇ ਛਾਂਟ ਕੇ ਗੋਲੀ ਤੇ ਕੰਮ ਤੇਰੇ ਬਸ ਦੂਜੇ ਨੇ।
ਨਹਿਰਾ ਬਣਾ ਨਹਿਰਾ ਬਣਾ।
ਹੂੰ ਟਾਈਮ ਹੀ ਬੜਾ ਹੋ ਗਿਆ ਨਾ। ਅੱਜ ਉਹਨਾਂ ਕਹਾ ਜਾਣਾ ਨਹੀਂ ਕੋਟੇ, ਜਾਣਾ ਨਾ ਫਿਰ ਉੱਠੋ, ਫਿਰ ਚੇਤਨ ਦੇਵ ਦੀ ਮੱਕੀ
ਹੋਰ ਕੱਢ ਮਾਰਨੇ ਵੀ ਤਰੋਂ ਲੱਭ
ਨਹੀਂ ਨਹੀਂ ਚੇਤਨ ਦੇਵ ਦੀ ਮੂੰਗੀ ਵੱਢਣੀ ਹੈ ਤੇ ਜਵਾਰ ਹੀ ਵੱਢਣੀ ਹੈ, ਤੇ ਜਲਦੀ ਕਰੋ ਉੱਠ ਕੇ ਤੇ ਚੱਲ ਕੇ ਟਾਈਮ ਨਾਲ ਚਲਾਈਏ। ਇੱਥੇ ਕਿਹੜਾ ਇੰਨਾ ਜਵਾਰਾਂ ਜੋ ਰਹਿ ਗਏ ਨੇ, ਜਦੋਂ ਮਰਜ਼ੀ ਚਲਾ ਲਈ ਮਸ਼ੀਨ ਤੇ ਵੱਢ ਕੇ ਅੱਜ ਨਿਕਲੀਏ।
ਚਲੋ।
ਜਦੋਂ ਵੱਢਿਆ, ਜਦੋਂ ਅੱਜ ਨਬੇੜ ਹੋਈ ਉਦੋਂ ਤੁਰ ਪੈਣਾ ਆਪਾਂ। ਠੀਕ ਹੈ?
ਅੱਗੀ ਹਰਨਾ।
ਹੈਂ?
ਅੱਗੀ ਹਰਨਾ।
ਨਹੀਂ ਨਹੀਂ ਉੱਠੋ, ਉਹਦਾ ਉੱਠ, ਇੰਨਾ ਟਾਈਮ ਹੋ ਚੱਲਿਆ ਹੈ, ਤੂੰ ਦੱਸ ਜੀ।
ਉੱਠਣਾ ਮੈਂ ਪੋੜ ਪਹਿਲੇ।
ਹਾਂ,
ਥੱਲੇ ਤਾਂ ਉੱਠ ਕੇ। ਹਾਂ, ਨਹੀਂ ਜਾਣਾ।
ਉਹਦਾ ਢੋਲ ਵੱਜੀ ਜਾਂਦੇ ਨੇ। ਉੱਠੇ
ਹੂੰ।
ਉੱਠ ਪੈ, ਹੁਣ ਮੈਂ ਕੈਮਰਾ ਪਾਸੇ ਕਰ ਰਿਹਾ, ਹੁਣ ਤਾਂ ਉੱਠ ਪੈ, ਹੁਣ ਪਾਸੇ ਹੀ ਏ।
ਹੂੰ।
ਵੇਖ ਲਾ ਹੁਣ ਭਾਵੇਂ ਮੈਂ ਵਾਰੀ ਵਾਰੀ ਥੋੜਾ ਤੈਨੂੰ ਅੱਗੇ ਕਰਦਾ ਰਹਾ, ਹੁਣ ਤਾਂ ਪਾਸੇ ਕਰ ਲੈ ਸਾਈਡ ਤੇ। ਉੱਠੋ,
ਹੂੰ।
ਉੱਠ ਪੈ। ਇਹਨੂੰ ਕਿਵੇਂ ਠਾਓ ਜੀ? ਆ ਕਿਵੇਂ ਠਾਣਾ ਹੁੰਦਾ ਇਹਨੂੰ?
ਬੱਤੀ ਲਾਣੀ ਪੈਣੀ ਤਾਂ।
ਅੱਛਾ, ਬੱਤੀ ਲੱਗਦੀ ਹੁੰਦੀ ਹੈ, ਮੈਨੂੰ ਨਹੀਂ ਪਤਾ। ਹੀਟ ਲਾਈਏ? ਅੱਛਾ, ਲਾ ਦੇਣੀ। ਹੀਟ ਲਾਉਣ ਦਾ ਕਿਹੜਾ ਟਾਈਮ ਲੱਗਣਾ? ਇੱਕ ਮਿੰਟ ਲਾਉਣਾ। ਉੱਠ ਓਏ,
ਦੋ ਚੱਲ ਲਿਆ।
ਉੱਠ ਉੱਠ।
ਇਹ
ਸ਼ਾਮ ਕੋਈ ਇਹ ਚ ਕੀ ਚੱਲਣਾ?
ਸ਼ਾਮ ਦੱਸਾਂ ਤੂੰ।
ਨਹੀਂ ਨਹੀਂ, ਉਹ ਪੁਲੀ ਉੱਥੇ ਬਣੀ ਜਾ ਕੇ ਰਾਹ 'ਚ। ਐ ਗੌਰੀ, ਇਹ ਬੰਦਾ ਕਹਿੰਦਾ ਹੈ ਜੀ ਕਿ ਤੂੰ ਸਾਨੂੰ ਐਵੇਂ ਲਾਰਿਆਂ 'ਚ ਲਈ ਫਿਰਦਾ, ਇੱਥੇ ਝੂਠ ਬੋਲ ਦੇਣਾ ਕਿ ਅੱਜ ਜਾਣਾ ਜਾਣਾ, ਤੇ ਇੱਥੇ ਸ਼ਾਮ ਨੂੰ ਆ ਕੇ ਫਿਰ ਕੰਮ ਜਿਹਾ ਲੱਭ ਲੈਣਾ ਕਿਤੇ ਨਾ ਕਿਤੇ। ਹਾਂ, ਇਹ ਕਿ ਐਵੇਂ ਕਿਉਂ ਕਹਿੰਦਾ? ਤੈਨੂੰ ਯਕੀਨ ਨਹੀਂ ਹੈ ਮੇਰੇ ਤੇ?
ਹਾਂ, ਯਕੀਨ ਤਾਂ ਕਿਤੇ ਪਾਣੀ ਹੋਗਾ।
ਯਕੀਨ ਨਹੀਂ ਹੈਗਾ ਕੀ
ਯਕੀਨ ਤਾਂ ਪਾਣੀ ਹੋ ਕਿਤੇ।
ਕੀਤੀ ਫਿਰਦਾ ਯਾਰ? ਅੱਜ ਆਪਾਂ ਪੱਕਾ ਹੀ ਚਲੇ ਜਾਣਾ, ਠੀਕ ਹੈ? ਠੀਕ ਹੈ, ਚੇਤਨ ਦੇਵ ਦੀ ਜਵਾਰ ਵੱਢਣੀ ਹੈ।
ਇਹ ਜਦ ਜਦ ਤੇਰੀ ਆਵਾਜ਼ ਨਾ ਪੁਲੀ ਪਰ ਫੇਰ ਯਕੀਨ ਹੋਣਾ।
ਨਹੀਂ, ਪੁਲੀ ਜਗ੍ਹਾ ਹੀ ਬਣਨਾਗਾ ਬਚਾ ਕੇ।
ਫੇਰ ਯਕੀਨ
ਕਿਵੇਂ
ਫੇਰ ਨਹੀਂ ਗਿਆ।
ਉੱਥੇ ਜਾ ਕੇ ਕਿਹੜਾ ਪਾਵੇਗਾ? ਘਰੇ ਹੀ ਅੱਪੜ ਜਾਣਾ ਉੱਥੇ ਵੀ, ਅਗਰ ਵੱਢਣੇ ਨਹੀਂ ਜਾ ਕੇ, ਠੀਕ ਹੈ ਕਿਹੜੀ?
ਉਹ ਜਦੋਂ ਨਵੀਂ ਥਾਂ ਤੇ ਜਾਈਏ ਨਾ, ਐਂ ਲੱਗਦਾ ਜਿਵੇਂ ਘਰੇ ਅੱਪੜ ਗਏ ਇੱਕ ਵਾਰੀ, ਘਰੋਂ ਹੀ ਆਏ ਆ।
ਅੱਛਾ ਅੱਛਾ, ਵੀ ਜਾਣੀ ਕਿ ਸੁੱਖ ਸਕੂਨ ਨਾਲ ਮਿਲ ਜਾਣਾ ਜ਼ਿੰਦਗੀ ਨੂੰ, ਹਨਾ?
ਹਾਂ।
ਇਹ ਗੱਲ ਹੈ। ਖੋਲ ਕੇ ਨਾ ਸਪੈਸਰ ਲਿਆ ਕੇ, ਚੱਕ ਕੇ ਸਪੈਸਰ ਪਾਈਏ ਜਾਂ ਕਾਟਰ ਕਾਟਰ ਲਈਏ, ਰਾੜ ਹੈਗੀ ਨਾ ਆਪਣੇ ਕੋਲ, ਇੱਕ ਮਿੰਟ ਲੱਗਣਾ ਹੈ। ਕਾਟਰ ਕੱਢ ਕੇ ਮੈਂ ਕਾਟਰ ਬਣਾਈ ਲਾਂ, ਫਿਰ ਜ਼ੋਰ ਨਾਲ ਠੋਕਾਂਗੇ ਇਹਨੂੰ। ਠੀਕ ਹੈ ਕਿ ਨਹੀਂ ਇਹ?
ਹਾਂਜੀ ਹਾਂਜੀ।
ਹਾਂਜੀ ਨਹੀਂ, ਤੂੰ ਕਿਹੜਾ ਸਕੂਲੇ ਪੜ੍ਹਦਾ ਪਿਆ ਵੀ?
ਠੀਕ ਹੈ।
ਵੀ ਮਾਸਟਰ ਥੋੜਾ ਹੈਗਾ ਮੈਂ ਤਾਂ। ਹਾਂਜੀ ਜੀ, ਕਿੱਥੇ ਹੂੰ हम्म।
ਤੂੰ ਸਾਡਾ ਮਾਸਟਰ ਹੀ ਹੈ, ਹੈਡ ਹੀ ਸਾਡਾ।
<laughs> क्या बोल रहा है ये? क्या बोल रहा है?
ए, मेरे को मेरे को देख रहा है जैसे।
अच्छा,
जैसे बोल रहा है कि मेरी लुगाई है जैसे देख रहा है।
हम्म, ये बोल रहा है जैसे तेर तुम्हारी ये लगाई हो, ऐसे देख रहा है।
हम्म?
ये लगाइए।
कौन?
इधर धोती तो है बनने दे, सवेरे से वीडियो काल।
धोती बननी, धोती बना देने।
हाँ।
तो तो यहाँ सी मिलेगी यहाँ दुकान पे।
कहाँ से? ये,
नहीं, आखिरी आखिरी दे वीडियो डाल।
ये बोल रहा है कोई पहन नहीं है, फिर उसके बाद तार देंगे। ਇਹ ਹੁਣ ਬਣਾਈ ਕੋਣੀ?
ਹਾਂ, ਬਣਾਈ।
ਇੱਕ ਮਿੰਟ, ਕੋਈ ਨਹੀਂ ਬਣਾਈ, ਕੋਈ ਨਹੀਂ ਬਣਾਈ, ਨਹੀਂ ਬਣਾਈ ਨਹੀਂ ਤੇ।
ਹੁਣ ਵੇਲੇ ਵੀਡੀਓ ਚਾਲ ਵੇਲੇ ਮਾਰ ਦੀ ਪਿੱਛੇ ਦੇਖ ਮੈਂ ਬ్రో ਮਾਰਾਂਗਾ ਰੇ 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 ਮਾਰ ਤੂੰ।
ਹਾਂ, ਕੋਈ ਗੱਲ ਕੋਈ ਗੱਲ। ਇਹ ਜੀ ਆਪਾਂ ਆਪਣੇ ਕੋਲ ਮੂੰਗੀ ਦਾ ਕੰਮ ਤਾਂ ਹੋ ਗਿਆ ਜੀ ਖਤਮ ਹੈ, ਤੇ ਹੁਣ ਆਪਾਂ ਚਾਰ ਬੂਟੇ ਚੇਪੜ ਮਿਰਚ ਪੇਕੜ ਵੱਢ ਰਹੇ ਹੁਣ।
ਹੁਣ ਰੇ ਕਰਨਾ ਨਾ ਚਲਾਣੀ ਹੈ ਵੀਡੀਓ ਪਾਣੀ ਵਾਲੀ ਪਾਣ ਵੀਡੀਓ ਨਾ ਬਿਟੂਆ ਸੱਕੇ ਤੇ ਬੁੜੀ ਨਹੀਂ ਦੇਣੀ।
ਹੈ ਕਿਹੜੀ? ਉਹ ਤਾਂ ਹੈਗਾ ਕੋਈ ਨਹੀਂ ਸੀ, ਕੋਈ ਨਹੀਂ ਸੀਨ ਹੈਗਾ ਉਹ। ਇੱਧਰ ਆ ਆ ਦੇਖ ਲਓ ਜੀ, ਇਹਦੇ ਵਿੱਚ ਨਾ ਤਾਂ ਕੋਈ ਮੂੰਗੀ ਹੈ ਨਾ ਕੋਈ ਉੜਦ ਹੈ, ਇਹ ਹੈਗਾ ਚੇਪੜ ਮਿਰਚ ਪੇਕੜ। ਕੀ ਹੈ?
ਚੇਪੜ ਮਿਰਚ ਪੇਕੜ, ਚੇਪੜ ਮਿਰਚ ਪੇਕੜ।
ਕੀ ਹੈ? ਆਹੋ, ਹੁਣ ਆਪਾਂ ਜੀ ਉਹ ਵੱਢ ਰਿਹਾ।
ਇਹ ਨਵੀਂ ਫਸਲ ਆਈ ਕੋਈ, ਨਵੀਂ ਫਸਲ ਹੈ।
ਭਈਏ ਪੁੱਛਿਆ ਤੇ ਕੀ ਹਾਲ ਹੈ ਭਈਆ ਤੈਨੂੰ?
ਚੇਪੜ ਮਿਰਚ ਪੇਕੜ
ਉਹਨੂੰ ਪੁੱਛੇ ਵੀ ਉਹ ਕਹਿੰਦਾ।
वो बोलता है बी होता है, इसको खाते हैं खाने के साथ।
ਅੱਛਾ, ਇਹ ਬੱਕਰੀਆਂ ਕੱਲੀਆਂ ਖਾਂਦੇ ਨੇ ਇਹਨੂੰ। ਇਹ ਵੱਢ ਰਹੇ ਜੀ ਆਪਾਂ ਚੇਪਰ ਮਿਰਚ ਪੇਕੜ ਵੀ ਵਿੱਚ ਹੈਗਾ, ਵਿੱਚ ਇਹਦੇ ਹੋਰ ਵੀ ਆ ਡੰਡੇ ਜਿਹੇ ਹੈਗਾ, ਪਤਾ ਨੀ ਕੀ ਉਹ ਕੁੱਗੂ ਜਿਹਾ ਕੀ ਆਂਦੇ ਸਾਨੂੰ ਹੈ।
ਘਣੇ ਤਰ੍ਹਾਂ ਦੀ ਵੈਰਾਈਟੀ ਜੀ, ਤਿੰਨ ਚਾਰ ਵੈਰਾਈਟੀਆਂ
ਬਾ ਇਹੀ ਵੱਢਣਾ, ਇਹ ਜੀ ਆਪਾਂ ਪੰਦਰਾਂ ਸੌ ਚ ਵੱਢ ਰਿਹਾ। ਚੈੱਕ ਕਰੋ ਜੀ, ਇੱਕ ਵਿੱਘਾ ਥਾਂ ਦਾ ਤੇ ਪੰਦਰਾਂ ਸੌ ਵੱਢ ਰਿਹਾ, ਹੌਲੀ ਝੋਨਾ ਹੀ ਵਢਾਉਂਦੇ ਪਏ ਆ। ਦੇਖੋ ਜੀ, ਦਿਲ ਵੇਖੋ ਕਿੰਨਾ ਰਾਜਸਥਾਨ ਵਾਲਿਆਂ ਦਾ ਦਿਲ ਹੋਣਾ ਚਾਹੀਦਾ ਬੰਦੇ ਦਾ।
ਨਾਲ ਹੀ ਬਣਾ ਖਾਲੀ ਕਰਾਣਾ।
ਹੈ ਮੈਂ ਇਹਨੂੰ ਕੀ ਕਰੇਗਾ ਵਢਾ ਕੇ? ਆਂਦਾ ਪਤਾ ਕੀ ਕਰਾਂ, ਆਂਦਾ ਬੱਕਰੀਆਂ ਖਵਾ ਦਿਆਂਗੇ। ਤੇ ਮੈਂ ਜੇ ਆਪਣਾ ਪੰਜਾਬ ਵਾਲਾ ਦੇ ਵਿੱਚੇ ਵਾਹਣੇ ਸੀ ਹਨਾ, ਉਹਨਾਂ ਨੇ ਵੀ ਇਹਦੇ ਵਾਹਣ ਚ ਫਾਇਦਾ ਇਹਦਾ। ਤੇ ਉਹ ਨਹੀਂ ਵੇਂਦੀ ਨੇ ਜਨਾਨੀ, ਜਿਵੇਂ ਕਦੇ ਮਸ਼ੀਨ ਵੇਖੀ ਨਹੀਂ ਹੁੰਦੀ।
ਬੁੜੀਆਂ ਵੀ ਗਾਣਾ ਹੁਣ ਟਾਂਗੇ ਵਾਲੇ
ਲੈ ਉੱਥੇ ਜਾਣ ਕੇ ਅੜਾ ਕੇ ਅਲਬੇਲੇ ਟਾਂਗੇ ਵਾਲੇ। ਉਹਨੂੰ ਆਖਿਆ ਬੁੱਤਾ ਰੱਖੀ ਮਾੜਾ ਜਿਹਾ, ਉਹਨੂੰ ਆਖ ਕੇ ਬੁੱਤਾ ਰੱਖੀ ਮੈਨੂੰ।
ਕਿਉਂਕਿ ਬੜੀ ਕੀਮ ਬੜੀ ਉਹ ਬਸ ਤੇਰੇ ਕੋਲ ਬੈਠ ਰਹਾ, ਉਹਨੇ ਜਿੱਥੇ ਚੱਲਣਾ ਉੱਥੇ ਚੱਲਣਾ ਹੈ।
ਹਾਂ, ਰੂਰੀ ਵਾਲੇ ਔਰ ਕਿਆ ਲੈ ਜਾਵੇ ਅਲਬੇਲੇ ਟਾਂਗੇ ਵਾਲੇ। ਗਾਣਾ ਲਾਇਆ ਸੀ ਜਵਾਨ ਨੇ ਕਿ ਨਹੀਂ? ਚਾਬੀਆਂ ਟੂ ਜਿਹਾ ਫਰੋਲਿਆ ਸੀ।
ਬਲੇਡ ਰੱਖ ਗਿਆ, ਬਲੇਡ ਰੱਖ ਜਾਂਗੇ।
ਹੈਂ, ਇਹ ਜੀ ਇੱਧਰ ਰਾਜਾ ਦੇ ਕਿਲੇ ਬਹੁਤ ਨੇ, ਰਾਜ ਜਿੱਦਾਂ ਕਿ ਤੁਹਾਨੂੰ ਦਿਖਾਉਂਦੇ, ਉਹ ਸਾਹਮਣੇ ਖੜਾ ਕਿਲੇ ਵਗੈਰਾ ਬਹੁਤ ਨੇ ਇੱਧਰ, ਕਿਉਂਕਿ ਉਹਨਾਂ ਦੇ ਜ਼ਮੀਨਾਂ ਨੇ, ਜਿਹੜੇ ਇੱਧਰ ਦੇ ਰਾਜੇ ਆ ਉਹਨਾਂ ਦੀ ਜ਼ਮੀਨਾਂ ਨੇ। ਜਿਵੇਂ ਦੋ ਦੋ ਹਜ਼ਾਰ ਵਿੱਘਾ ਹੋ ਗਿਆ, ਹਜ਼ਾਰ ਹਜ਼ਾਰ ਵਿੱਘਾ ਹੋ ਗਿਆ, ਪੰਜ ਪੰਜ ਹਜ਼ਾਰ ਹੋ ਗਿਆ, ਇਹ ਠੇਕੇ ਤੇ ਦੇ ਦਿੰਦੇ ਆ। ਜਿਵੇਂ ਕਿ ਦੋ ਹਜ਼ਾਰ ਨੂੰ ਵਿੱਘਾ, ਯਾਨੀ ਕਿ ਤਿੰਨ ਕਨਾਲ ਦੋ ਹਜ਼ਾਰ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਦੇ ਰਿਹਾ। ਤੇ ਇੱਧਰ ਕਿਸਾਨ ਖੇਤੀ ਖੁਤੀ ਕਰ ਰਿਹਾ। ਹੁਣ ਜਿਵੇਂ ਇਹਦਾ ਕੁਝ ਹੋਇਆ ਨਹੀਂ, ਉਹਨੂੰ ਠੇਕਾ ਦੇਣਾ ਹੀ ਪਊਗਾ ਸਾਨੂੰ, ਵਢਾਈ ਵੀ ਠੇਕਾ ਵੀ। ਕਹਿੰਦੇ ਵੀ ਚਣਾ ਚੰਗਾ ਹੋ ਜਾਏਗਾ। ਇਵੇਂ ਗੱਲ ਹੈ ਨਾ? ਇਵੇਂ ਗੱਲ ਹੈ ਨਾ? ਤੇ ਕਹਿੰਦੇ ਚਣਾ ਚੰਗਾ ਹੋ ਜਾਊਗਾ। ਆਵਾਜ਼ ਘੱਟ ਕਰਨ, ਪਤਾ ਬਲੌਗ ਬਣਦਾ, ਆਵਾਜ਼ ਮਾੜੀ ਘੱਟ ਕਰ ਲਾਂ, ਫਿਰ ਆਪਾਂ ਨੂੰ ਯੂਟਿਊਬ ਵਾਲਾ ਫੜ ਲੈਣਾ। ਇਹ ਆਵਾਜ਼ ਨਹੀਂ ਘੱਟ ਕਰਦਾ।
ए मार फेरा ही कहते हैं थोड़ा बीबू खान फेरे जो।
हाँ यानी कि आई तो कह रही शो भाई का तो नंबर कौन है यार? मार्केट में कौन का नंबर है? कोई का नंबर है जिन भेजियो ना, कोई नहीं।
ਆਪਣੇ ਕੋਲ ਪਲਾਟ ਅੱਜ ਫਿਰ ਮਿਲਿਆ ਜੀ, ਤਕਰੀਬਨ ਇੱਕ ਸੌ ਪੰਦਰਾਂ ਵਿੱਘੇ ਦਾ ਪਲਾਟ ਹੈ। ਆ ਦੇਖੋ ਸਾਹਮਣੇ, ਇੱਥੋਂ ਸਾਹਮਣੇ ਚਿੱਟਾ ਤੁਹਾਨੂੰ ਪਹਾੜ ਜਿਹਾ ਦਿਖ ਰਿਹਾ, ਉੱਥੋਂ ਮਸ਼ੀਨ ਮੁੜੀ ਆ, ਤੁਹਾਨੂੰ ਦਿਖਾ ਦਿੰਨੇ। ਉਹ ਸਾਹਮਣੇ ਪਹਾੜੀਆਂ ਕੋਲੋਂ ਤੇ ਇੱਧਰ ਦੀ ਜਾ ਕੇ ਤੇ ਉਹ ਆ ਰਹੀ, ਥੋੜ੍ਹੀ ਥੋੜ੍ਹੀ ਦਿਖ ਰਹੀ ਆ, ਤੁਹਾਨੂੰ ਦਿਖਾਉਂਦੇ ਆਪਾਂ। ਇੱਕ ਸੌ ਤੇ ਪੰਦਰਾਂ ਵਿੱਘੇ ਦਾ ਪਲਾਟ ਹੈ ਜੀ। ਤੇ ਕੱਲ ਆਪਾਂ ਚਲਾਈ ਸੀ ਇਹਦੇ ਚ ਤਕਰੀਬਨ ਚਾਰ ਕੁ ਵਜੇ, ਤੇ ਹੁਣ ਟਾਈਮ ਹੋ ਗਿਆ ਜੀ ਚਾਰ ਕੁ ਦਾ, ਜਾਣੀ ਕਿ ਸ਼ਾਮ ਤੱਕ ਆਪਾਂ ਕਲੀਅਰ ਕਰ ਦਿਆਂਗੇ। ਤੇ ਅੱਜ ਆਪਾਂ ਜਾ ਰਹੇ ਕੋਟੇ ਜੀ, ਵੱਢ ਕੇ ਕੋਟੇ ਏਰੀਆ ਨੂੰ ਜਾ ਰਹੇ ਹਾਂ। ਤੇ ਆਪਣੇ ਕਿੰਨੇ ਵਿੱਘੇ ਹੋ ਗਏ ਇੱਥੇ?
ਤੇ ਤੈਨੂੰ ਪਤਾ ਹੈ, ਤੂੰ ਲਿਖਦਾ ਨਾ ਮੈਂ।
ਲਿਖਿਆ ਤਾਂ ਮੈਂ ਵੀ ਕੋਈ ਨਹੀਂ। ਹੂੰ
ਹੋ ਗਿਆ ਨਾ ਕੋਈ ਚਾਰ ਪੰਜ ਚਾਰ ਸਾਢੇ ਚਾਰ ਸੌ ਹੋ ਗਿਆ ਨਾ।
ਪੱਕੀ ਗੱਲ ਹੈ?
ਹਾਂ।
ਝੂਠ ਤਾਂ ਨਹੀਂ ਮਾਰਦਾ?
ਨਹੀਂ, ਝੂਠ ਤਾਂ ਨਹੀਂ।
ਅੱਛਾ, ਬਾਕੀ ਉਹ ਡਰਾਈਵਰ ਸਾਹਿਬ ਨੇ ਇਹ ਦੱਸਣਗੇ ਕਿੰਨਾ ਹੋ ਗਿਆ ਹੋਊਗਾ।
ड्राइवर ਨੂੰ ਪਤਾ।
ਹੋ ਗਿਆ ਨਾ ਇੰਨਾ ਕੁ, ਚਾਰ ਸੌ ਹੋ ਗਿਆ ਨਾ।
ਚਾਰ ਸਾਢੇ ਚਾਰ।
ਜ਼ਿਆਦਾ ਹੋ ਗਿਆ, ਪੰਜ ਸੌ ਦੇ ਲਗਭਗ ਹੋ ਗਿਆ।
ਹਾਂ, ਹੋ ਗਿਆ। ਹਾਂ, ਪਾ ਕੇ ਫਿਰ ਤਾਂ ਪੰਜ ਸੌ ਹੋ ਜਾਣਾ, ਉਹ ਤਾਂ ਹੋ ਜਾਣਾ।
ਹੂੰ ਹਾਂ, ਇੱਕ ਸੌ ਪੰਦਰਾਂ ਵਿੱਘੇ ਨੇ, ਪੰਜ ਸੌ ਤਾਂ ਹੋ ਹੀ ਜਾਣਾ।
ਹਾਂ, ਹੋ ਜਾਣਾ, ਹੋ ਜਾਣਾ।
ਗੋਰੀ ਪੂਰਾ ਖੁਸ਼ ਹੋ ਰਿਹਾ ਕਿਉਂਕਿ ਐਡੇ ਐਡੇ ਪਲਾਟ ਇਹਨੇ ਕੇ ਵਿਖਾਏ ਆਪਾਂ। ਆ ਜੀ ਆਪਾਂ ਇੱਧਰ ਥੋੜਾ ਜਿਹਾ ਖੇਤ ਗਿੱਲਾ ਹੈਗਾ ਕਿਉਂਕਿ ਇੰਜਣ ਥੋੜਾ ਜਿਹਾ ਧੂੰਆਂ ਦੇ ਰਿਹਾ, ਗਿੱਲੇ ਖੇਤ ਕਰਕੇ ਦੇ ਰਿਹਾ ਧੂੰਆਂ। ਤਕਰੀਬਨ ਥਾਂ ਸਹੀ ਆ, ਕੋਈ ਐਡਾ ਜ਼ਿਆਦਾ ਗਿੱਲਾ ਨਹੀਂਗਾ। ਤੇ ਆਪਣਾ ਜੀ ਅੱਜ ਇੱਥੇ ਆਪਾਂ ਨੂੰ ਪਹਿਲੀ ਵਾਰ ਮੂੰਗੀ ਮਿਲੀ ਆ ਚੰਗੀ, ਜਿਹੜੀ ਮੂੰਗੀ ਦੀ ਫਸਲ ਆ ਜਿਹੜੀ। ਬੜਾ ਤਾਂ ਹੀ ਰੱਖੇ ਭਾਵੇਂ ਮੂੰਗੀ, ਇਹ ਕਿਹੜਾ ਉੱਡਦੇ ਨੇ। ਇੱਧਰ ਰੱਖਿਆ ਕਰ ਭੈ, ਉਹ ਕਿ ਬੰਨੀ ਫਿਰਦਾ ਨਾਲ। ਉਹਨਾਂ ਐਂ ਹੀ ਘੁਮਾ ਦੀ, ਉਹ ਲਾਹ ਨਾਲ ਬੁੱਚਾ ਨੇ ਬੜਾ ਲਈ ਲਈ ਫਿਰਦਾ ਤਗੜਾ, ਐਂ ਘੁਮਾ ਦੇ ਐਵੇਂ। ਇਹ ਵਾਹਣ ਗਿੱਲੇ ਪੈਣ ਇੱਧਰ ਹਨਾ। ਉਹਨਾਂ ਮਾੜਾ ਬਹੁਤਾ ਰੱਖੇ ਮੂੰਗੀ, ਇਹਨੇ ਕਿਹੜਾ ਮਾਲ ਨੌਤਾ ਹੀ ਲੱਗਦਾ। ਥੱਲੇ ਨਾ ਚਲਾਉਣ ਦੀ ਲੋੜ ਹੀ ਨਹੀਂ ਹੈਗੀ। ਜਾਂ ਚੇਤਨ ਨੇ ਇਹਨੂੰ ਰਿਸ਼ਵਤ ਦਿੱਤੀ ਨਹੀਂ ਹਨਾ, ਕਿ ਰਿਸ਼ਵਤ ਲੈ ਲੈ ਥੋੜੀ ਜਿਹੀ ਥੱਲੋਂ ਵੱਢੀ ਹਨਾ, ਇਵੇਂ ਗੱਲ ਹੈ ਨਾ। ਹਾਂ, ਉਹਨਾਂ ਆਖਣ ਥੱਲੋਂ ਵੱਢੀ। ਬਾਕੀ ਚੇਤਨ ਬੰਦਾ ਨਹੀਂ ਇਹੋ ਜਿਹਾ ਹੈਗਾ।
ਤੇ ਬਾਕੀ ਦੇਖੋ ਜੀ, ਮੂੰਗੀ ਦਿਖਾਣੇ ਤੁਹਾਨੂੰ। ਮੂੰਗੀ ਦੇਖੋ ਕਿੰਨੀ ਟੌਪ ਦੀ ਆ। ਪਹਿਲੀ ਮੂੰਗੀ ਵੇਖੀ ਆਪਾਂ ਰਾਜਸਥਾਨ ਦੇ ਵਿੱਚ ਜਦੋਂ ਦਾ ਆਪਾਂ ਇੱਥੇ ਆਏ ਆ, ਯਾਨੀ ਕਿ ਹੁਣ ਹੁਣ ਐਤਕੀ। ਆ ਵੇਖੋ ਫਲ ਕਿੰਨਾ ਲੱਗਾ ਟੌਪ ਦਾ, ਕਿਉਂਕਿ ਇਹਦੀ ਆਪਾਂ ਨੂੰ ਲੱਗਦਾ ਹੈ ਕਿ ਇੱਕ ਵਿੱਘੇ ਦੀ ਤਿੰਨ ਕੁਇੰਟਲ ਦੀ ਔਸਤ ਜ਼ਰੂਰ ਆਊਗੀ। ਇਹ ਮੂੰਗੀ ਇਸ ਤਰੀਕੇ ਦੀ ਸਾਨੂੰ ਲੱਗਦੀ ਆ ਕਿ ਮੂੰਗੀ ਇਸ ਤਰ੍ਹਾਂ ਦੀ ਹੈਗੀ ਆ। ਤੇ ਇਹਦੇ ਵਿੱਚ ਘਾਹ ਘੂ ਵੀ ਤਕਰੀਬਨ ਇੰਨਾ ਜ਼ਿਆਦਾ ਨਹੀਂ ਹੈਗਾ, ਨਾਰਮਲ ਹੀ ਆ, ਠੀਕ ਠਾਕ ਹੀ ਆ, ਕੋਈ ਜ਼ਿਆਦਾ ਵੱਡੀ ਗੱਲਬਾਤ ਨਹੀਂ ਹੈਗੀ। ਤੇ ਇੱਧਰ ਦੀ ਲੈ ਆਪਾਂ ਇੱਕ ਸੌ ਇੱਕ ਵਿੱਘੇ ਦਾ ਪਲਾਟ ਹੈ ਇਹ, ਆਪਾਂ ਨਾਮ ਵੀ ਉੱਤੇ ਲਿਖਾਂਗੇ, ਸਟੋਰੀ ਲਾਵਾਂਗੇ ਇੰਸਟਾਗ੍ਰਾਮ ਤੇ, ਉਹਨਾਂ ਦਾ ਪਲਾਟ ਹੈ ਇਹ। ਜਿੱਦਾਂ ਆਪਣਾ ਇੰਨਾ ਹੀ ਵਲੌਗ ਹੈ ਜੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਲਈ ਮੇਰੇ ਵੀਰੇ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਤੇ ਆਪਾਂ ਹੁਣ ਜਾ ਰਹੇ ਜੀ ਕੋਟੇ, ਅੱਜ ਆਪਾਂ ਲਾਸਟ ਦਿਨ ਲਾਉਣਾ। ਤੇ ਸਤਿ ਸ੍ਰੀ ਅਕਾਲ, ਅਗਲੇ ਨਵੇਂ ਵਲੌਗ 'ਚ ਮਿਲਦੇ ਜੀ ਕਿਤੇ।